ਆਪੋ ਆਪਣੀਆਂ ਗੱਡੀਆਂ ਭਾਈ ਇੱਕ ਦੋ ਦਿਨ ਦੋ ਦਿਨ ਲੱਗਣਗੇ ਆਪਾਂ ਨੂੰ, ਉੱਥੇ ਆਪਾਂ ਲੈ ਕੇ ਜਾਣਾ। ਇਹ ਗੱਲ ਹੋ ਗਈ ਕੌਮੀ ਇਨਸਾਫ ਮੋਰਚੇ ਦੀ, ਕਿਉਂਕਿ ਜਿਹੜੇ ਜੇਲ੍ਹਾਂ 'ਚ ਬੰਦੇ ਬੈਠੇ ਆ ਉਹ ਕੋਈ ਆਪਦੇ ਵੱਟ ਦੇ ਰੌਲੇ 'ਚ ਨਹੀਂ ਬੈਠੇ। ਉਹ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ ਪੰਜਾਬ ਨੂੰ ਵੱਧ ਅਧਿਕਾਰਾਂ ਦੀ ਖਾਤਰ, ਉਹ ਹੌਲੀ ਹੌਲੀ ਗੱਲ ਵੱਧਦੀ ਗਈ, ਉਹਦੀ ਕਰਕੇ ਬੈਠੇ ਆ। ਉਹਦੇ ਅਸੀਂ ਅੱਜ ਦੇ ਨਹੀਂ, ਔਰ ਜਦੋਂ ਤੋਂ ਗੁਰਬਖਸ਼ ਸਿੰਘ ਬੈਠਾ ਉਦੋਂ ਤੋਂ ਹਮਾਇਤੀ ਆ। ਉਹੀ ਬੰਦੀ ਸਿੰਘ ਆ ਜਿਨ੍ਹਾਂ ਦੀ ਸਾਡੇ ਸੂਰਤ ਸਿੰਘ ਖਾਲਸੇ ਦੀ ਜਦੋਂ ਮੋਰਚਾ ਚਲਾਉਂਦਾ ਸੀ ਤੇ ਅਸੀਂ ਅੰਬ ਸਾਹਿਬ ਗੁਰਦੁਆਰੇ ਜਾਣਾ ਸੀ ਤੇ ਬਾਦਲ ਕਿਆਂ ਨੇ ਮੂਹਰੇ ਟਾਸਕ ਫੋਰਸ ਖੜਾਤੀ, ਐ ਘੋੜੀਆਂ ਵਰਗੇ ਮੁੰਡੇ ਕਿ ਦੋ ਤਿੰਨ ਸੌ ਮੁੰਡਾ ਵੀ ਸਾਨੂੰ ਕੁੱਟਣ ਨੂੰ। ਅਸੀਂ ਉਹਨਾਂ ਨਾਲ ਲੜਨਾ ਥੋੜੋ ਸੀ, ਅਸੀਂ ਬਾਹਰ ਦਰਖਤਾਂ ਥੱਲੇ ਆਪਣਾ ਪ੍ਰੋਗਰਾਮ ਕਰ ਲਿਆ ਕਿ ਲੜਾਈ ਨਾ ਹੋਵੇ। ਪਰ ਕੁਦਰਤ ਦਾ, ਗੁਰੂ ਦਾ ਖੇਲ ਵੇਖੋ, ਅੱਜ ਉਹਦੀ ਪਾਰਟੀ ਤਿਹਾੜ ਮੂਹਰੇ ਜੇਲ੍ਹ ਮੂਹਰੇ ਜਾ ਕੇ ਅਰਦਾਸ ਕਰਦੀ ਆ। ਕਮਾਲ ਹੋ ਗਈ ਮਹਾਰਾਜ ਦੀ, ਕਿਉਂਕਿ ਝੂਠੇ ਸੀ। ਫੇਰ ਗੁਰਦੀਪ ਸਿੰਘ ਨੇ ਗਾੜੇ ਸਾਡਾ ਕਰਕੇ ਪ੍ਰਕਾਸ਼ ਸਿੰਘ ਬਾਦਲ ਤੋਂ, ਮੁੱਖ ਮੰਤਰੀ ਤੋਂ ਟਾਈਮ ਲੈ ਲਿਆ ਬੰਦੀ ਸਿੰਘ ਰਿਹਾਈਆਂ ਦੀ ਖਾਤਰ। ਅਸੀਂ ਸੱਤ ਅੱਠ ਜਾਣੇ ਉੱਥੇ ਗਏ, ਦਲ ਖਾਲਸੇ ਦਾ ਬੰਦਾ ਵੀ ਗਿਆ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਗਿਆ, ਔਰ ਪਹਿਰੇਦਾਰ ਦਾ ਐਡੀਟਰ ਜਸਪਾਲ ਸਿੰਘ ਹੇਰਾ ਵੀ ਸਾਡੇ ਨਾਲ। ਅਸੀਂ ਗਏ ਤੇ ਬਾਦਲ ਗੱਲ ਐਂ ਕਰੇ ਜਿਵੇਂ ਦੁਸ਼ਮਣਾਂ ਨਾਲ ਕਰਨੀ ਹੁੰਦੀ ਆ। ਅੱਕ ਕੇ ਗੁਰਦੀਪ ਸਿੰਘ ਕਹਿੰਦਾ ਕਹਿੰਦਾ ਚੰਗਾ ਜੀ, ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ ਕਰਦੇ ਹਾਂ, ਆਪਾਂ ਕਿਉਂ ਟਾਈਮ ਖਰਾਬ ਕੀਤਾ ਜੇ ਗੱਲ ਹੀ ਨਹੀਂ ਸੁਣਨੀ। ਫਿਰ ਉਹ ਇਹਨੂੰ ਕਹਿੰਦਾ, ਕਾਕਾ ਬਹਿ ਜਾ, ਤਾਂ ਤੁਸੀਂ ਕੁਛ ਕਰਦੇ ਨਹੀਂ, ਗੁੱਸੇ ਹੋ ਜਾਂਦੇ ਆ, ਬਹਿ ਜਾਓ। ਬੈਠੇ ਰਹੇ, ਕੱਖ ਨਹੀਂ ਪੱਲੇ ਪਾਇਆ। ਅੱਜ ਉਹਦੀ ਪਾਰਟੀ, ਕਿਉਂਕਿ ਸ਼੍ਰੋਮਣੀ ਕਮੇਟੀ ਉਹਦੇ ਕੋਲੇ ਆ, ਵੱਡੇ ਵੱਡੇ ਬੋਰਡ ਲਾ ਕੇ ਬੰਦੀ ਸਿੰਘ ਰਿਹਾ ਕਰੋ, ਸਾਰੇ ਇਤਿਹਾਸਕ ਗੁਰਦੁਆਰਿਆਂ 'ਚ ਲਾਇਆ ਵਾ, ਕੋਈ ਥਾਂ ਨਹੀਂ ਛੱਡਿਆ ਵਾ। ਇਹ ਖੇਲ ਆ ਮਹਾਰਾਜ ਦੀ, ਔਰ ਉਹਦੀ ਖਾਤਰ ਆਪਾਂ ਸਾਰਿਆਂ ਨੇ ਚੌਦਾਂ ਤਰੀਕ ਨੂੰ ਜਾਣਾ। ਪਰ ਮੈਂ ਚਾਹਣਾ ਕਿ ਜਿਹੜੀ ਸਾਡੀ ਪਾਰਟੀ ਆ ਯੂਨਾਈਟਿਡ ਅਕਾਲੀ ਦਲ, ਉਹਨੂੰ ਆਪਦੇ ਤੌਰ ਤੇ ਪਾਰਟੀ ਨੂੰ ਤਕੜੀ ਕਰਨ ਦੀ ਖਾਤਰ, ਕਿਉਂਕਿ ਜੇ ਤੁਹਾਡਾ ਘਰ ਨਹੀਂ ਤਕੜਾ ਫਿਰ ਤੁਹਾਡੇ ਨਾਲ ਕੋਈ ਸੁਲ੍ਹਾ ਵੀ ਨਹੀਂ ਕਰਦਾ। ਸੁਲ੍ਹਾ ਉਸ ਬੰਦੇ ਨਾਲ ਹੁੰਦੀ ਆ ਜਿਹਦੀ ਝੋਲੀ 'ਚ ਦਾਣੇ ਆ। ਮੈਂ ਪਿਛਲੇ ਚਾਲੀ ਸਾਲ ਦਾ ਆਪਦੇ ਤਜਰਬੇ ਦੀ ਗੱਲ ਕਰਦਾ ਕਿ ਅਸੀਂ ਵਾਰੀ-ਵਾਰੀ ਲੜਾਈਆਂ ਲੜੀਆਂ ਤੇ ਝੋਲੀ 'ਚ ਦਾਣੇ ਤਾਂ ਹੋਣਗੇ ਜੇ ਸਾਡੀ ਜਥੇਬੰਦੀ ਤਕੜੀ ਹੋਊ। ਜਥੇ ਕਰਕੇ ਜੇ ਜਥੇਬੰਦੀ ਤਕੜੀ ਕਰਾਂਗੇ ਆਪਾਂ, ਯੂਨਾਈਟਿਡ ਅਕਾਲੀ ਦਲ, ਸੰਯੁਕਤ ਅਕਾਲੀ ਦਲ ਨੂੰ ਤਕੜੇ ਕਰਾਂਗੇ। ਇਹੀ ਸੰਯੁਕਤ ਅਕਾਲੀ ਦਲ ਸੀ ਜਿਹਨੇ ਉੱਨੀ ਸੌ ਉਨਾਨਵੇਂ ਚ ਗਿਆਰਾਂ ਸੀਟਾਂ ਜਿੱਤਦੀਆਂ ਸੀ। ਪ੍ਰਧਾਨ ਬਦਲਦੇ ਰਹਿੰਦੇ ਆ, ਪਰ ਮੈਂ ਗੁਰਦੀਪ ਸਿੰਘ ਹੋਣੀ ਸਾਰੇ ਉਦੋਂ ਵੀ ਇੰਨੇ ਸਰਗਰਮ ਸੀ ਜਿੰਨੇ ਹੁਣ ਆ।
ਉਦੋਂ ਹੀ ਮੂਹਰਲੀਆਂ ਸਫਾਂ 'ਚ ਹੋ ਕੇ ਕੰਮ ਕਰਦੇ ਸੀ, ਚਾਹੇ ਉਹ ਚਾਲੀ ਸਾਲ ਸਮਾਂ ਲੰਘ ਗਿਆ, ਪਰ ਉਦੋਂ ਵੀ ਇੰਨੀ ਸਰਗਰਮੀ ਸੀ ਟਿਕਟਾਂ ਵੰਡਣ ਵਾਲਿਆਂ 'ਚ, ਖੜਾਉਣ ਵਾਲਿਆਂ 'ਚ। ਅਸੀਂ ਮੂਹਰੀ ਰੋਲ ਅਦਾ ਕੀਤਾ, ਇਹ ਨਹੀਂ ਸੋਚਿਆ ਕਿ ਸਾਨੂੰ ਟਿਕਟ ਮਿਲ ਜੇ। ਨਾ ਗੁਰਦੀਪ ਸਿੰਘ ਨੇ, ਨਾ ਮੈਂ, ਨਾ ਕੈਪਟਨ ਰੋਡੇ ਨੇ, ਨਾ ਕਿਸੇ ਨੇ ਹੋਰ। ਉਹ ਕਹਿੰਦੇ ਨਹੀਂ, ਚੰਗੇ ਬੰਦੇ ਤੇ ਕੁਰਬਾਨੀ ਵਾਲੇ ਬੰਦੇ ਖੜੇ ਕਰੋ। ਉਹਨਾਂ ਬੰਦਿਆਂ ਨਾਲ ਸੀਟਾਂ ਵੀ ਜਿੱਤ ਗਏ ਆਪਾਂ। ਅੱਜ ਵੀ ਉਹੋ ਜਿਹਾ ਵਕਤ ਆ, ਜੋ ਉਦੋਂ ਭੈੜਾ ਵਕਤ ਆ ਕਿ ਪਾਰਟੀਆਂ ਅਕਾਲੀ ਦਲ ਦੀਆਂ ਕਈ ਬਣੀਆਂ ਵਾਂ ਔਰ ਆਪਾਂ ਤੋਂ ਗਰਮ ਗਰਮ ਗੱਲਾਂ ਲੋਕ ਕਰਦੇ ਆ। ਮੀਡੀਆ ਦਾ ਯੁੱਗ ਆ, ਸੋਸ਼ਲ ਮੀਡੀਆ ਆ ਗਿਆ, ਜਦੋਂ ਕੋਈ ਗੱਲ ਗਰਮ ਕਰਦਾ ਤੇ ਮੁੰਡਿਆਂ ਨੂੰ ਲੱਗਦੀ ਆ ਚੰਗੀ, ਤੇ ਮੁੰਡੇ ਕਹਿੰਦੇ ਠੀਕ ਆ, ਗੱਲ ਠੀਕ ਆ। ਇਸ ਕਰਕੇ ਐਵੇਂ ਤਰਨ ਤਾਰਨ ਦੀ ਸੀਟ ਆ, ਉੱਥੇ ਅਸੀਂ ਉਹਦੀ ਹਮਾਇਤ ਕਰਕੇ ਆ ਨੌਜਵਾਨ ਮਨਦੀਪ ਸਿੰਘ ਦੀ, ਸਾਰੀਆਂ ਪਾਰਟੀਆਂ ਕਰਕੇ ਆਈਆਂ। ਉਹ ਮਦਦ ਅਸੀਂ ਪੰਜਾਬ 'ਚ ਕਰਦੇ ਹੀ ਰਹਾਂਗੇ, ਪਰ ਸਾਡੇ ਬੰਦੇ ਆ ਜਿਹੜਾ ਲਾਣਾ ਬਾਣਾ ਬੈਠਾ, ਇਹ ਕਦੋਂ ਐਮਐਲਏ ਬਣੂ, ਕਦੋਂ ਸਰਕਾਰ ਚ ਆਉਣਗੇ, ਕਦੋਂ ਸ਼੍ਰੋਮਣੀ ਕਮੇਟੀ 'ਚ ਸੁਧਾਰ ਹੋਏ, ਬੰਦੇ ਚੰਗੇ ਆਉਣਗੇ, ਉਹ ਸਾਰੀਆਂ ਗੱਲਾਂ ਸਾਨੂੰ ਸੋਚਣ ਤੇ ਅੱਗੇ ਵਧਣ ਦੀ ਲੋੜ ਆ। ਕਿਸੇ ਪਾ ਕਿਸਾਨ ਯੂਨੀਅਨ ਸਾਡਾ ਸਾਥ ਦਿੰਦੀਆਂ, ਧੰਨਵਾਦ ਆਪਾਂ ਇਹਨਾਂ ਦਾ ਦਿਓ। ਇਹ ਕਿਸਾਨ ਯੂਨੀਅਨ ਵਾਲੇ ਬਹੁਤ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਕਿ ਗੈਰ ਸਿਆਸੀ ਆ, ਚਲੋ ਗੈਰ ਸਿਆਸੀ ਸਹੀ, ਪਰ ਉਹ ਵੋਟਾਂ ਤਾਂ ਪਾਉਣਗੇ, ਚੰਗੀ ਗੱਲ ਆ ਜੇ ਭਾਈਚਾਰਾ, ਕਿਉਂਕਿ ਕਿਸਾਨ ਪੰਥ ਤੇ ਪੰਜਾਬ ਤੇ ਮਜ਼ਦੂਰ ਇਕੱਠਾ, ਇਹਨੂੰ ਕੋਈ ਅੱਡ ਨਹੀਂ ਕਰ ਸਕਦਾ। ਜੇ ਕਿਸਾਨ ਤੇ ਮਜ਼ਦੂਰ ਤਕੜੇ ਆ ਤੇ ਪੰਜਾਬ ਤਕੜਾ, ਪੰਜਾਬ ਤਕੜਾ, ਪੰਥ ਤਕੜਾ ਹੋਊ। ਉਹਦੀ ਖਾਤਰ ਆਪਾਂ ਨੂੰ ਸਾਰਿਆਂ ਨੂੰ ਮੇਰੀ ਤੁਹਾਨੂੰ ਬੇਨਤੀ ਹੈ ਕਿ ਤਰਨ ਤਾਰਨ ਵੀ ਜੇ ਕਿਸੇ ਦੇ ਕੋਈ ਰਿਸ਼ਤੇਦਾਰੀ, ਕਿਸੇ ਦਾ ਯਾਰ ਦੋਸਤ ਦਾ ਮਦਦ ਕਰੋ, ਕੌਮੀ ਇਨਸਾਫ ਮੋਰਚੇ 'ਚ ਵੀ ਜਾਓ, ਪਰ ਆਪਾਂ ਦੋ ਹਜ਼ਾਰ ਸਤਾਈ 'ਚ ਆਪਾਂ ਕੁਝ ਨਾ ਕੁ ਆਪਾਂ ਵਿਚਾਲੇ ਆ, ਕੁਝ ਗਰਮ ਗੱਲਾਂ ਕਰਦੇ ਆ, ਕੁਝ ਨਰਮ ਕਰਦੇ ਆ, ਆਪਾਂ ਵਿਚਾਲੇ ਆ, ਵੱਧ ਅਧਿਕਾਰਾਂ ਵਾਲੇ, ਆਪਾਂ ਸਾਰਿਆਂ ਨੂੰ ਇਕੱਠੇ ਕਰ ਸਕਦੇ ਆ, ਗਰਮਾਂ ਨੂੰ ਵੀ ਤੇ ਨਰਮਾਂ ਨੂੰ ਵੀ। ਔਰ ਜੇ ਕੋਈ ਨਰਮ ਵੀ ਆ, ਜਿਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਆ, ਠੀਕ ਆ ਬਾਦਲ ਨਾ ਰਹੇ, ਪਰ ਜੇ ਬਾਦਲ ਨਾ ਰਹੇ ਤੇ ਸਭ ਤੋਂ ਵੱਡਾ ਡੈਂਟ ਉਹ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੂੰ ਪਾ ਕੇ ਆਏ ਆ। ਅੱਜ ਸੁਖਬੀਰ ਗੇੜੇ ਕੱਢਦਾ ਫਿਰਦਾ, ਪਾਰਟੀ ਉਹਨਾਂ ਦੀ ਦਫਾੜ ਹੋ ਗਈ। ਜੇ ਹਜੇ ਵੀ ਨਾ ਅਸੀਂ ਉੱਭਰੇ, ਫਿਰ ਕਦੋਂ ਉੱਭਰਾਂਗੇ? ਜਿਹੜੇ ਪੈਸਿਆਂ ਵਾਲੇ ਬੰਦੇ, ਤਕੜੇ ਬੰਦੇ ਦਫਾੜ ਹੋ ਗਿਆ ਉਸ ਵਿੱਚ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਹੁਣ ਸਾਡੇ ਤੇ ਸੱਦੋ ਕਿਸੇ ਨੂੰ ਮਰਜ਼ੀ, ਕੋਈ ਦਿੱਲੀੋਂ ਵੀ ਆਏ ਸਾਨੂੰ ਕੋਈ ਇਤਰਾਜ਼ ਨਹੀਂ, ਕਿਸਾਨ ਯੂਨੀਅਨ ਆ ਜਾਣ, ਕੌਮੀ ਇਨਸਾਫ ਮੋਰਚੇ ਦੇ ਬੰਦੇ ਆ ਜਾਣ, ਕੋਈ ਮਰਜ਼ੀ ਆ ਕੇ ਬੋਲੇ, ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਜਾਵੇ ਬੋਲਣ ਦਾ। ਪਰ ਇਹ ਨਹੀਂ ਕਿ ਇਹ ਕੌਮੀ ਇਨਸਾਫ ਮੋਰਚੇ ਦੀ ਬਹੁਤ ਸਾਰੀਆਂ ਪਾਰਟੀਆਂ, ਸਾਡਾ ਕੀ ਹਿੱਸਾ ਹਿੱਸਾ ਪਾਉਣਾ ਚਾਹੀਦਾ ਚੰਗੀ ਗੱਲ 'ਚ, ਹਿੱਸਾ ਕੋਈ ਮਾੜਾ ਨਹੀਂ, ਹਿੱਸਾ ਚੰਗੀ ਗੱਲ ਆ। ਆ ਬੋਲਦਾ ਸੀ ਉੱਥੇ ਬਾਬਾ ਧਰਮਪੁਰੇ ਦਾ ਭਰਾ।
ਮਾਨਸਾ ਵਾਲਾ ਪ੍ਰਧਾਨ ਬਣਾਇਆ ਗੁਰਦੀਪ ਸਿੰਘ ਨੇ। ਇਹ ਬੰਦਾ ਸਾਡੇ ਨਾਲ ਚਾਲੀ ਸਾਲ ਦਾ ਵੀ ਨਾਲ ਰਿਹਾ ਆਪਦੇ ਕਰਕੇ। ਇਹ ਵੀ ਮੈਂ ਗੁਰਦੀਪ ਸਿੰਘ ਨੂੰ ਤੇ ਦਰਸ਼ਨਪਾਲ ਨੂੰ ਬੇਨਤੀ ਕਰਦਾ ਕਿ ਜਦੋਂ ਕੌਮੀ ਇਨਸਾਫ ਮੋਰਚੇ 'ਚ ਵੱਖ-ਵੱਖ ਖਿਆਲਾਂ ਦੇ, ਪਾਰਟੀਆਂ ਦੇ ਬੰਦੇ ਆ, ਪਰ ਉਹਨਾਂ ਨੂੰ ਇੱਕ ਜੁੱਟ ਤੇ ਬੰਨ੍ਹ ਕੇ ਰੱਖਣ ਦੀ ਖਾਤਰ ਆਗੂਆਂ ਦੀ ਜ਼ਿੰਮੇਵਾਰੀ ਹੁੰਦੀ ਆ। ਕੋਈ ਸਟੇਟ ਸੈਕਟਰੀ ਬਣ ਗਿਆ, ਕੋਈ ਮੇਰੇ ਵਰਗਾ ਬੋਲਣ ਲੱਗ ਗਿਆ, ਉਹ ਸਾਰਿਆਂ ਦਾ ਮਾਲਕ ਥੋੜ੍ਹਾ ਬਣ ਗਿਆ। ਸਾਰੇ ਬੰਦੇ ਆਪਣੀ ਹਮਦਰਦੀ ਨਾਲ ਆਪਣਾ ਤੇਲ ਫੂਕ ਕੇ ਉੱਥੇ ਜਾਂਦੇ ਆ ਔਰ ਸਾਨੂੰ ਉਦੋਂ ਵੱਧ ਵਕਤ ਆ ਕਿ ਅਸੀਂ ਵਕਤ ਤੋਂ ਹੰਢਾਇਆ। ਇਸ ਕਰਕੇ ਸਾਰਾ ਕੁਝ ਆਪਣੇ ਧਿਆਨ 'ਚ ਆ, ਪਰ ਤੁਸੀਂ ਜਿੰਨੇ ਆਉਣੇ ਆ, ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਤੁਸੀਂ ਪਾਰਟੀ ਨੂੰ ਤਕੜੀ ਕਰਨ ਦੀ ਖਾਤਰ, ਪੰਜਾਬ ਦੇ ਵਿੱਚ ਇਨਸਾਫ ਲੈਣ ਦੀ ਖਾਤਰ, ਚੰਗਾ ਰਾਜ ਲਿਆਉਣ ਦੀ ਖਾਤਰ ਤੁਸੀਂ ਸਾਰੇ ਤਤਪਰ ਹੋ। ਹੋਰ ਵੀ ਆਪਾਂ ਤਕੜੇ ਹੋ ਕੇ ਕੰਮ ਕਰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।